ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਭਾਈ ਅੰਮ੍ਰਿਤਪਾਲ ਸਿੰਘ ਦੀ, ਭਾਈ ਸਰਬਜੀਤ ਸਿੰਘ ਦੀ ਤੇ ਸਿਮਰਨਜੀਤ ਸਿੰਘ ਮਾਨ ਦੀ। ਗੱਲ ਜਿਹੜੀ ਵੀਡੀਓ ਅੱਜ ਜਿਹੜੀ ਬੜੀ ਧਿਆਨ ਦੇ ਨਾਲ ਸੁਣਨ ਵਾਲੀ ਆ। ਕਹਿੰਦੇ ਹੁੰਦੇ ਆ, ਜੇ ਸਿੱਖ ਸਿੱਖ ਨੂੰ ਨਾ ਮਾਰੇ ਤਾਂ ਸਿੱਖ ਕੌਮ ਕਦੇ ਨਾ ਹਾਰੇ। ਉਸ ਤੋਂ ਪਹਿਲਾਂ ਮੈਂ ਇੱਕ ਦੋ ਨੂੰ ਜਿਹੜੀ ਚੇਤਾਵਨੀ ਦਿੰਦਾ ਆ, ਜਿਹੜੇ ਇੱਥੇ ਮਸੰਦ ਜੇ ਆ ਕੇ ਕਮੈਂਟ ਕਰਦੇ ਆ, ਆ ਬਾਦਲ ਜਿਹੜੇ ਦਲ ਦੇ ਟੱਟੂ ਨੇ, ਜਿਹੜੇ ਆ ਬਾਦਲ ਦੀਆਂ ਭੇਡਾਂ ਨੇ, ਖੱਚ ਭੇਡਾਂ ਨੇ, ਮੈਂ ਉਹਨਾਂ ਨੂੰ ਕਿਹਾਗਾ ਕਿ ਤੁਹਾਡਾ ਨੰਬਰ ਦਿਓ ਜਾਂ ਮੈਨੂੰ ਕਾਲ ਕਰੋ ਜਾਂ ਮੈਸੇਜ ਕਰੋ ਜੇ ਤੁਸੀਂ ਜ਼ਿਆਦਾ ਔਖੇ ਹੋ। ਤੁਹਾਨੂੰ ਅੱਗ ਲੱਗਦੀ ਹੈ ਜੇ ਸੱਚ ਸੁਣਾਉਣਾਗਾ, ਤੁਹਾਡੇ ਪਿੱਸੂ ਪੈਂਦੇ ਨੇ ਕਿ ਬਾਦਲ ਕਹਿੰਦੇ ਸਿੱਖ ਕੌਮ ਦਾ ਘਾਣ ਕੀਤਾਗਾ, ਇਸ ਕਰਕੇ ਤੁਹਾਡੇ ਅੱਗ ਲੱਗਦੀ ਹੈ ਤੁਹਾਡੇ ਸੀਨਿਆਂ ਦੇ ਵਿੱਚ, ਤੇ ਤੁਸੀਂ ਚੱਕ ਕੇ ਮੂੰਹ ਤੁਸੀਂ ਭਕਾਈ ਮਾਰਨ ਲੱਗ ਜਾਂਦੇ ਹੋ। ਤੁਹਾਡੇ ਬਾਦਲ ਕਹਿੰਦੇ ਬੇੜਾ ਗਰਕ ਕੀਤਾ ਤੇ ਪਰਮਾਤਮਾ ਇਹਨਾਂ ਦਾ ਬੇੜਾ ਗਰਕ ਕਰਕੇ ਰਹੂਗਾ ਤੇ ਤੁਹਾਡੇ ਵਰਗਿਆਂ ਦਾ ਜਿਹੜਾ ਇੱਕ ਦਿਨ ਦੇਖੋ ਤੁਸੀਂ ਨਾਮੋ ਨਿਸ਼ਾਨ ਖਤਮ ਹੋ ਜਾਣਾਗਾ। ਗੁਰੂ ਤੋਂ ਆਕੀ ਹੋ ਕੇ ਜਿਹੜਾ ਬੰਦਾ ਜਿਹੜਾ ਕੋਈ ਵੀ ਅਹੰਕਾਰ ਨਾਲ ਭਰਿਆ ਜਿਹੜਾ ਊਲ ਜਲੂਲ ਬੋਲਦਾਗਾ, ਉਹਦਾ ਬੇੜਾ ਗਰਕ ਹੋਊਗਾ। ਇਹ ਅੱਜ ਮੈਂ ਕਿਉਂ ਗੱਲਾਂ ਕਹੀਆਂ ਨੇ? ਗੱਲ ਆਪਾਂ ਇੱਕ ਟੌਪਿਕਸ ਤੇ ਜਿਹੜੀ ਗੱਲ ਕਰਨੀ ਸੀ, ਮੇਨ ਮੁੱਦੇ ਤੇ ਆਪਾਂ ਆਉਣੇ ਆ। ਗੱਲ ਇਹਨਾਂ ਨੂੰ ਵੀ ਜਿਹੜੀ ਥੋੜੀ ਮੋਟੀ ਇਹਨਾਂ ਨੂੰ ਵੀ ਜਿਹੜਾ ਆ ਕਮੈਂਟ ਜੇ ਕਰਦੇ ਆ, ਇਹਨਾਂ ਨੂੰ ਗੱਲ ਤਾਂ ਕਹੀ ਆ ਮੈਂ ਕਿ ਐਵੇਂ ਇੱਥੇ ਬਕਵਾਸ ਮਾਰਨ ਆ ਜਾਂਦੇ ਹੋ। ਜੇ ਤੁਹਾਨੂੰ ਨਹੀਂ ਵੀਡੀਓ ਚੰਗੀ ਲੱਗਦੀ ਤਾਂ ਨਾ ਸੁਣਿਆ ਕਰੋ, ਤੁਹਾਨੂੰ ਇੱਥੇ ਸੱਦਾ ਨਹੀਂ ਦਿੱਤਾ ਕਿਸੇ ਨੇ। ਅਸੀਂ ਤਾਂ ਸੱਚ ਬੋਲਦੇ ਰਹਾਂਗੇ। ਹੁਣ ਗੱਲ ਕਰਦੇ ਹਾਂ ਕਿ ਸਿਮਰਨਜੀਤ ਸਿੰਘ ਮਾਨ ਦੇ ਅੱਜ ਕੀ ਸਾਰੇ ਲੋਕਾਂ ਨੇ ਜਿਹੜਾ ਅੱਧੀ ਉਮਰ ਤੋਂ ਜ਼ਿਆਦਾ ਲੋਕਾਂ ਨੇ 40 ਸਾਲ ਹੋ ਗਏ ਲੋਕਾਂ ਨੂੰ ਸਿਮਰਨਜੀਤ ਮਾਨ ਨੂੰ ਵੋਟਾਂ ਪਾਉਂਦਿਆਂ ਨੂੰ। ਕਹਿੰਦੇ ਮਾਨ ਦੀ ਕੁਰਬਾਨੀ ਆ, ਮਾਨ ਦੀ ਕੁਰਬਾਨੀ ਆ ਕਹਿ ਕਹਿ ਕੇ ਲੋਕਾਂ ਨੇ ਵੋਟਾਂ ਪਾਈਆਂ ਨੇ। ਪਰ ਅੱਜ ਜਿਹੜਾ ਸਿਮਰਨਜੀਤ ਮਾਨ ਇੰਨਾ ਹੰਕਾਰ ਚੁੱਕਿਆਗਾ ਕਿ ਇਹ ਆਪਣੇ ਬੰਦਿਆਂ ਨੂੰ ਬੰਦੇ ਨਹੀਂ ਸਮਝਦਾ ਤੇ ਲੋਕ ਫੇਰ ਵੀ ਬਜ਼ੁਰਗ ਦੇ ਨਾਂ ਤੇ ਜਿਹੜਾ ਕਿ ਇੱਕ ਇਹਨੂੰ ਜਿਹੜਾ ਵੋਟਾਂ ਪਾ ਦਿੰਦੇ ਆ, ਹਮਦਰਦੀ ਰੱਖਦੇ ਆ।
ਉਹ 25-25, 30-30 ਸਾਲ ਹੋ ਗਏ ਸਾਨੂੰ ਵੋਟਾਂ ਪਾਉਂਦਿਆਂ ਨੂੰ, ਤੇ ਤੂੰ ਕੀ ਮੁੱਲ ਪਾਇਆ? ਜਾਂ ਤੇਰੇ ਕੋਲੇ ਕਿੱਦੇ ਅਸੀਂ ਹਾੜੇ ਕੱਢੇ ਆ, ਜਾਂ ਤੇਰੇ ਕਿੱਦੇ ਐਮਐਲਏ ਕੋਲੇ? ਪਹਿਲੀ ਗੱਲ ਤਾਂ ਤੇਰਾ ਕੋਈ ਜਿੱਤਦਾ ਨਹੀਂ, ਤੂੰ ਟਿਕਣ ਪਾਰਟੀ 'ਚ ਕਿਸੇ ਨੂੰ ਦਿੰਦਾ ਹੀ ਨਹੀਂ। ਸਾਰੇ ਲੀਡਰ ਨੇ ਜਿੰਨੇ ਤੇਥੋਂ ਖਫਾ ਹੋ ਕੇ, ਕਦੇ ਤੂੰ ਕਿਸੇ ਦੇ ਗੋਡਾ ਮਾਰਦਾਗਾ, ਕਦੇ ਲੱਤ ਮਾਰਦਾਗਾ, ਕਦੇ ਬਕਵਾਸ ਕਰਦਾਗਾ, ਤੈਨੂੰ ਬੋਲਣ ਦੀ ਅਕਲ ਹੈ ਨਹੀਂ। ਮੈਂ ਅੱਜ ਇਹ ਗੱਲਾਂ ਬੋਲਣੀਆਂ ਨਹੀਂ ਸੀ, ਔਖਾ ਹੋ ਕੇ ਬੋਲਣੀਆਂ ਪੈ ਰਹੀਆਂ ਨੇ। ਤੇ ਤੂੰ ਵੱਡਾ ਉਹ ਆ ਗਿਆ ਆਪਣੇ ਆਪ ਨੂੰ ਤੇ ਟੰਗੀ ਫਿਰਦਾ ਪਿਸਤੌਲੜੀ ਜੀ। ਇਹ ਕਦੇ ਨਹੀਂ ਕੋਈ ਚੱਲਦੀ ਹੁੰਦੀ ਤੇ ਵਿੱਚ ਹੀ ਰਹਿ ਜਾਂਦੀਆਂ ਹੁੰਦੀਆਂ ਨੇ। ਐਡਾ ਹੰਕਾਰਿਆ ਬੰਦਾ ਹੈਗਾ। ਮੈਂ ਤਾਂ ਪਹਿਲਾਂ ਕਹਿਣਾਗਾ ਕਿ ਬਾਦਲ ਕਿਆ ਤੋਂ ਖਹਿੜਾ ਛੁਡਵਾ ਕੇ ਕਦੇ ਇਹੋ ਜਿਹੇ ਹੋਰ ਮਸੰਦ ਨਾ ਜਿਹੜੇ ਕਾਬਜ਼ ਹੋ ਜਾਣ ਤੇ ਤੁਹਾਨੂੰ ਕਦੇ ਹੋਰ ਨਾ ਜਿਹੜਾ ਰੋਣਾ ਪਿੱਟਣਾ ਪੈ ਜੇ। ਜਿਹੜੇ ਨੂੰ ਤੁਹਾਨੂੰ ਅਕਲ ਨਹੀਂ, ਵੱਡੇ ਵੱਡੇ ਗੁਰਸੇਵ ਸਿੰਘ ਜਵਾਹਰਕੇ ਵਰਗਿਆਂ ਨੂੰ ਜਿਹੜਾ ਤੂੰ ਦੋ ਵਾਰੀ ਪਾਰਟੀ ਵਿੱਚੋਂ ਕੱਢ ਦਿੱਤਾ। ਜੇ ਤੂੰ ਬਰਗਾੜੀ ਦੇ ਮੋਰਚੇ ਉੱਤੇ ਜਾਨਾਗਾ, ਉੱਥੇ ਕੋਈ ਤੇਰੇ ਨਾਲ ਮਾੜਾ ਮੋਟਾ ਲੱਗ ਜਾਂਦਾ ਤੇ ਤੂੰ ਉਹਦੇ ਲੱਤ ਮਾਰਦਾ, ਗੋਡਾ ਮਾਰਦਾਗਾ। ਤੇ ਜੇ ਕੁੜੀ ਨੇ ਤੇ ਸਿੱਧੂ ਮੂਸੇਵਾਲੇ ਬਾਰੇ ਸਵਾਲ ਪੁੱਛ ਲਿਆ, ਉਹਨੂੰ ਕਹਿੰਦਾ ਤੇ ਕਦੇ ਤੇਰਾ ਹਾਲ ਨਾ ਸਿੱਧੂ ਮੂਸੇਵਾਲਾ ਹੋ ਜੇ। ਇਹ ਤਾਂ ਇਹਦਾ ਅਕਲ ਦਾ ਜਨਾਜ਼ਾ ਗਾ। ਐਤਕੀ ਕਿਉਂ ਹਾਰਿਆ ਗਾ ਸੰਗਰੂਰ ਦੇ ਲੋਕਾਂ ਨੇ? ਕਿ ਭਗਤ ਸਿੰਘ ਜੀ ਅੱਤਵਾਦੀ ਸੀ, ਫਲਾਨਾ ਸੀ, ਤੂੰ ਟਿੰਡੀਆਂ ਲੈਣੀਆਂ ਨੇ। ਜੇ ਬੰਦਾ ਗੋਲੀ ਚੱਲਦੀ ਦੇ ਵਿੱਚ, ਸੰਘਰਸ਼ ਦੇ ਵਿੱਚ ਨਹੀਂ ਪਤਾ ਹੁੰਦਾ, ਜੇ ਬੰਦਾ ਕੋਈ ਉੱਕਾ ਦੁੱਕਾ ਜਿਹੜਾ ਤੂੰ ਕਹਿਣਾਗਾ ਸਾਡਾ ਹੌਲਦਾਰ ਮਰ ਗਿਆ ਜੀ, ਧੌਂਕਾ ਮਰ ਗਿਆ, ਤੇ ਅੱਜ ਤੈਨੂੰ ਉਹਨਾਂ ਦਾ ਚੇਤਾ ਆ ਗਿਆ। ਜੇ ਜਿਹੜੇ ਤੂੰ ਗੋਲੀ ਚਲਾ ਕੇ ਜਿਹੜੇ ਉੱਥੇ ਚਲਾਈ ਸੀ ਨਿਹੰਗ ਸਿੰਘਾਂ ਤੇ ਗੋਲੀ, ਜਿਹੜੇ ਤੈਂ ਮਾਰੇ ਸੀ, ਉਹ ਭੁੱਲ ਗਿਆ ਤੂੰ। ਜੇ ਸਿੱਖ ਨੌਜਵਾਨਾਂ ਦਾ ਘਾਣ ਤੁਸੀਂ ਸਾਰਿਆਂ ਨੇ ਰਲ ਕੇ ਕੀਤਾਗਾ ਤੇ ਉਹ ਤੁਸੀਂ ਭੁੱਲ ਗਏ। ਤੇ ਅੱਜ ਸਰਬਜੀਤ ਸਿੰਘ ਖਾਲਸਾ ਤੇ ਭਾਈ ਅੰਮ੍ਰਿਤਪਾਲ ਸਿੰਘ ਤੇ ਖਪਾ ਹੋਇਆ ਬੈਠਾਗਾ ਤੇ ਸਰਬਜੀਤ ਸਿੰਘ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਬੁਲਾਉਣਾ ਛੱਡ ਦਿੱਤਾ। ਤੂੰ ਨਾ ਬੁਲਾ, ਉਹ ਤੇਰੇ ਆਪਣੇ ਉਹਦੇ ਭੁੱਖੇ ਨੇ। ਤੂੰ ਦੋ ਵਾਰੀ ਟਿਕਟ ਦਿੱਤੀ, ਸਰਬਜੀਤ ਸਿੰਘ ਜਿੱਤ ਗਿਆ। ਤੇ ਐਤਕੀ ਆਲਾ ਆਜ਼ਾਦ ਲੜਿਆ ਸੀ ਤੇ ਲੋਕਾਂ ਨੇ ਵੀ ਕਿਹਾ ਕਿ ਹਾਂ ਭਾਈ, ਕਿਸੇ ਧਿਰ ਵੱਲੋਂ ਨਹੀਂ, ਅਸੀਂ ਇਹਨੂੰ ਵੋਟਾਂ ਪਾਵਾਂਗੇ, ਆਜ਼ਾਦ ਲੜਿਆ ਉਮੀਦਵਾਰ ਆ, ਇਹਦੇ ਪਿਤਾ ਦੀ ਬਹੁਤ ਵੱਡੀ ਕੁਰਬਾਨੀ ਹੈ, ਇਹਦੀ ਮਾਤਾ ਦੀ ਬਹੁਤ ਵੱਡੀ ਕੁਰਬਾਨੀ ਆ, ਤੇ ਲੋਕਾਂ ਨੇ ਜਿਤਾਇਆ। ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਤੂੰ ਇਹ ਕਹਿੰਦਾ ਕਿ ਮੇਰੀਆਂ ਅੰਮ੍ਰਿਤਪਾਲ ਲੇਲੜੀਆਂ ਕੱਢੇ ਜਾਂ ਸਰਬਜੀਤ ਸਿੰਘ ਮੇਰੇ ਪੈਰੀਂ ਹੱਥ ਲਾਵੇ ਤੇ ਮੈਨੂੰ ਲੈ ਕੇ ਜਾਵੇ। ਤੇ ਅੱਜ ਤੂੰ ਦੂਜੇ ਬੰਦਿਆਂ ਨੂੰ ਜਿਹੜਾ ਉਹਦੇ ਬਰੋਬਰ ਖੜਾ ਕਰ ਰਿਹਾ ਲਾ ਲਾ ਕੇ ਉਂਗਲਾਂ, ਤੇ ਸਾਰਾ ਕੰਮ ਤੇਰਾ ਉਂਗਲਾਂ ਲਾਉਣ ਤੇ ਰਿਹਾ। ਸਾਰੀ ਜ਼ਿੰਦਗੀ ਦੇ ਭਰ ਵਿੱਚ ਤੂੰ ਕੰਮ ਕੀਤਾ ਕੀ ਆ? ਇੱਕ ਖਾਲਿਸਤਾਨ ਦਾ ਨਾਅਰਾ ਲਾ ਦਿੰਨਾਗਾ, ਲੋਕ ਕਹਿੰਦੇ ਆ, ਫਿਰ ਸੱਚ ਹੀ ਕਹਿੰਦੇ ਆ ਨਾ ਕਿ ਤੈਨੂੰ ਤਾਂ ਖਾਲਿਸਤਾਨ ਦੇ ਨਾਅਰੇ ਲਾਏ ਤੋਂ ਕੋਈ ਫੜਦਾ ਨਹੀਂ।
ਤੇ ਜੇ ਤੇਰਾ ਕੋਈ ਕੰਧ ਉੱਤੇ ਖਾਲਿਸਤਾਨ ਦਾ ਨਾਅਰਾ ਲਿਖ ਜਾਵੇ ਜਾਂ ਕੋਈ ਖਾਲਿਸਤਾਨ ਨੂੰ ਬੋਲ ਦੇਵੇ ਤੇ ਝੱਟ ਉਹਨੂੰ ਪੁਲਿਸ ਫੜ ਲੈਂਦੀ ਹੈ। ਇਹਦਾ ਦੋਗਲਾ ਕਿਰਦਾਰ ਜਾਂ ਸਾਨੂੰ ਸਪਸ਼ਟ ਕਰੇ ਇਹ ਵੀ ਉਹਨਾਂ ਨਾਲ ਕਿਉਂ ਆ। ਆਪਣੇ ਆਪ ਨੂੰ ਖਾਲਿਸਤਾਨ ਦਾ ਰਾਸ਼ਟਰਪਤੀ ਦੱਸ ਰਿਹਾ ਗਾ ਵੀ ਪਤਾ ਨਹੀਂ ਮੈਂ ਇੱਥੇ ਕੀ ਕਰ ਦੂੰਗਾ। ਇੱਥੇ ਤਾਂ ਲੱਖਾਂ ਗਏ ਨੇ, ਲੱਖਾਂ ਆਉਣਗੇ, ਲੱਖਾਂ ਜਾਣਗੇ। ਤੇ ਆਪਣੇ ਆਪ ਨੂੰ ਕਦੇ ਸੰਤ ਭਿੰਡਰਾਂ ਵਾਲਿਆਂ ਨੂੰ ਕਹਿੰਦਾ ਸੀ ਮੇਰੀ ਡਿਊਟੀ ਲਾਈ ਆ ਦਰਬਾਰ ਸਾਹਿਬ ਤੇ। ਜਦੋਂ ਸ਼ਹੀਦ ਹੋਣ ਦਾ ਜਿਹੜਾ ਟਾਈਮ ਸੀ ਉਦੋਂ ਤੁਸੀਂ ਸਾਰੇ ਭਗੌੜੇ ਹੋ ਗਏ, ਕੋਈ ਹੱਥ ਖੜ੍ਹੇ ਕਰਕੇ ਨਿਕਲ ਆਇਆ, ਕੋਈ ਬਹਾਨਾ ਲਾ ਕੇ ਬਾਹਰ ਚਲਿਆ ਗਿਆ, ਕੋਈ ਕਿੱਧਰ ਚਲਿਆ ਗਿਆ। ਤੇ ਅੱਜ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਨਾਂ ਤੇ ਲੋਕ ਰੋਟੀਆਂ ਸੇਕ ਰਹੇ ਨੇ। ਤੇ ਭਾਈ ਸਰਬਜੀਤ ਸਿੰਘ ਨੇ ਤੇਰਾ ਕੀ ਵਿਗਾੜਤਾ? ਉਹ ਵਿਚਾਰਾ ਇੱਕ ਭੋਲਾ ਜਿਹੜਾ ਨੌਜਵਾਨ ਆਇਆ ਕਿ ਐਮਪੀ ਲੋਕਾਂ ਨੇ ਬਣਾਇਆ ਤੇ ਉਦੋਂ ਦਾ ਲੋਕਾਂ ਨੇ ਉਹਦਾ ਹਾਲ ਨਹੀਂ ਪੁੱਛਿਆ 40 ਸਾਲ ਤਾਂ। ਤੇ ਉਹਨੇ ਬਿਰ ਬਿਰ ਕਰਕੇ ਕਿਵੇਂ ਨਸ਼ੇ ਦੇ ਵਿੱਚ ਪੈ ਕੇ ਜਿਹੜਾ ਸਿੱਖ ਕੌਮ ਦਾ ਇੱਕ ਹੀਰੋ ਦਾ ਜਿਹੜਾ ਪੁੱਤਰ ਹੋਵੇ, ਉਹਨਾਂ ਨੇ ਕਿਵੇਂ ਨਸ਼ਿਆਂ ਦੇ ਵਿੱਚ ਪੈ ਕੇ ਆਪਣੀ ਜ਼ਿੰਦਗੀ ਬਰਬਾਦ ਕੀਤੀ ਤੇ ਕਿਵੇਂ ਉਹਨਾਂ ਨੇ ਗੁਜ਼ਾਰਾ ਕੀਤਾ 40 ਸਾਲ, ਪੁੱਛਿਆ ਕਿਸੇ ਨੇ ਉਹਨਾਂ ਦਾ ਹਾਲ? ਤੇ ਅੱਜ ਤੇ ਐਮਪੀ ਜੇ ਜਿੱਤ ਗਿਆ ਤੇ ਸਾਰਿਆਂ ਦੇ ਚਲੂਣੇ ਲੜਨ ਲੱਗ ਗਏ ਤੁਹਾਡੇ। ਤੇ ਅੰਮ੍ਰਿਤਪਾਲ ਨੂੰ ਲੈ ਕੇ ਸਾਰੇ, ਮੈਂ ਤਾਂ ਪਹਿਲਾਂ ਬਾਦਲ ਕੇ ਨੂੰ ਕਹਿੰਦਾ ਹੁੰਦਾ ਸੀ, ਬਾਦਲ ਕੇ ਦਾ ਵਿਰੋਧ ਕਰਦੇ ਹੀ ਕਰਦੇ ਸੀ, ਤੇ ਹੁਣ ਇਹਦੇ ਆਹ ਸਿਮਰਨਜੀਤ ਮਾਨ ਦਾ ਜਿਹੜਾ ਮੂੰਹ ਮੋਟਾ ਹੋਇਆ ਪਿਆ ਗਾ। ਕਹਿਣ ਦਾ ਭਾਵ ਕਿ ਇੱਥੇ ਮੈਨੂੰ ਨਹੀਂ ਲੱਗਦਾ ਕਿ ਕੋਈ ਸਿੱਖ ਜਿਹੜਾ ਪੰਥੀ ਹੈਗਾ ਗਾ। ਇਹ ਤਾਂ ਸਾਡੀ ਕੌਮ ਪਤਾ ਨਹੀਂ ਕਿਹੜੇ ਆਸਰੇ ਖੜ੍ਹੀ ਆ। ਮੈਂ ਤਾਂ ਇੱਕ ਉਸ ਪਰਮਾਤਮਾ ਦਾ ਆਸਰਾ ਜਾਂ ਗੁਰੂ ਗ੍ਰੰਥ ਸਾਹਿਬ ਦਾ ਆਸਰਾ ਦੇ ਤਹਿਤ ਜਿਹੜੀ ਕੌਮ, ਸਿੱਖ ਕੌਮ ਜਿਹੜੀ ਡੋਲਦੀ ਨਹੀਂ, ਗੁਰੂ ਗ੍ਰੰਥ ਸਾਹਿਬ ਤੋਂ ਜਿਹੜੀ ਆਪਣਾ ਓਟ ਆਸਰਾ ਲੈ ਕੇ ਚੱਲਦੀ ਆ। ਤੇ ਨਹੀਂ ਤਾਂ ਇਹੋ ਜਿਹੇ ਸਿੱਖ ਲੀਡਰਾਂ ਗੱਦਾਰਾਂ ਕਰਕੇ ਜਿਹੜੀ ਸਾਡੀ ਕੌਮ ਦਾ ਜਿਹੜਾ ਘਾਣ ਹੋਇਆ ਅੱਜ ਤੁਸੀਂ ਸਾਰੇ ਵੇਖ ਰਹੇ ਹੋ। ਤੇ ਵੀਡੀਓ ਨੂੰ ਇਹ ਸਿਮਰਨਜੀਤ ਸਿੰਘ ਮਾਨ ਤੱਕ ਜ਼ਰੂਰ ਪਹੁੰਚਾ ਦਿਓ ਕਿ ਜਿਹੜੇ ਜੀ ਕਰਦਾ ਤੂੰ ਲੱਤ ਮਾਰਦਾ, ਜਿਹਦੇ ਜੀ ਕਰਦਾ ਗੋਡਾ ਮਾਰਦਾ, ਜਿਹਦਾ ਜੀ ਕਰਦਾ ਤੂੰ ਪਾਰਟੀ 'ਚੋਂ ਕੱਢ ਦਿੰਦਾ, ਤੇ ਜਿਹੜਾ ਤੇਰੇ ਮਗਰ ਕੋਈ ਮਾੜਾ ਮੋਟਾ ਬੋਲ ਪਿਆ ਉਹਨੂੰ ਗੈਟ ਆਊਟ ਕਰਕੇ ਉਹਨੂੰ ਗਲਮੇ ਤੋਂ ਫੜ ਕੇ ਬਾਹਰ ਕੱਢ ਦਿੰਦਾ ਗਾ। ਤੇ ਤੂੰ ਐਡਾ ਹੰਕਾਰੀ ਆਂ। ਤੇ ਮੈਂ ਤਾਂ ਉਹਨਾਂ ਲੋਕਾਂ ਤੇ ਤਰਸ ਕਰਦਾਂਗਾ ਜਿਹੜੇ ਲੋਕ ਇਹਨਾਂ ਦੇ ਨਾਲ ਰਹਿ ਰਹੇ ਨੇ। ਤੇ ਭਾਈ ਜਸਕਰਨ ਸਿੰਘ ਕਾਹਨ ਸਿੰਘ ਵਾਲੇ ਨੂੰ ਕਹਿੰਦੇ ਸੀ ਕਿ ਮਾੜਾ ਗਾ, ਤੇ ਉਹ ਕਹਿੰਦਾ 40 ਸਾਲ ਹੋ ਗਏ ਮੈਨੂੰ, 38 40 ਸਾਲ ਨਾਲ ਰਹਿੰਦਿਆਂ ਨੂੰ, ਜਲੀਲ ਕਰਕੇ ਕੱਢਿਆ ਉਹਨੂੰ ਵੀ। ਜੀ ਨਹੀਂ ਕਰਦਾ ਕਿਸੇ ਦਾ ਜਿਹਦੇ ਨਾਲ 30 30 40 40 ਸਾਲ ਬੰਦਾ ਆਪਣੀ ਅੱਧੀ ਉਮਰ ਤੋਂ ਜ਼ਿਆਦਾ ਜਿਹੜੀ ਕੱਟ ਜਾਵੇ, ਤੇ ਫਿਰ ਆਖਰ ਬੰਦੇ ਦਾ ਇਨਸਾਨ ਉਹ ਵੀ ਮਨ ਭਰ ਜਾਂਦਾ ਬੰਦੇ ਦਾ, ਦੁਖੀ ਹੋ ਜਾਂਦਾ ਬੰਦੇ ਦਾ।
ਸਾਨੂੰ ਵੀ ਲੱਗਦਾ ਸੀ, ਮੈਨੂੰ ਵੀ ਲੱਗਦਾ ਸੀ, ਮੈਂ ਤੈਨੂੰ ਐਵੇਂ ਝੂਠ ਮਾਰਾਂ ਕਿ ਜਸਕਰਨ ਸਿੰਘ ਕਾਹਨ ਸਿੰਘ ਵਾਲੇ ਨੇ ਜਿਹੜੀ ਪਾਰਟੀ ਵੀ ਇਸ ਤਰ੍ਹਾਂ ਨਹੀਂ ਕਰਨਾ ਸੀ, ਪਰ ਹੁਣ ਪਤਾ ਲੱਗਦਾ ਕਿ ਇਹਦੀਆਂ ਜਿਹੜੀਆਂ ਘਟੀਆ ਨੇ, ਜਿਹੜੀਆਂ ਗੱਲਾਂ ਨੇ ਜਿਹੜੀਆਂ ਸਿਮਰਨਜੀਤ ਮਾਨ ਦੀਆਂ, ਇਸ ਕਰਕੇ ਸਾਰਿਆਂ ਨੇ ਇਹਨੇ ਖੇਰੂ ਖੇਰੂ ਪਾਰਟੀ ਦਾ ਸੱਤਿਆਨਾਸ਼ ਕੀਤਾ ਗਾ ਇਹਨੇ। ਤੇ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਕਮੈਂਟ ਵੀ ਜ਼ਰੂਰ ਲਿਖਿਓ। ਤੇ ਜਿਹੜੇ ਅੱਜ ਭਾਈ ਅੰਮ੍ਰਿਤਪਾਲ ਸਿੰਘ ਤੋਂ ਖਫਾ ਨੇ ਜਾਂ ਸਰਬਜੀਤ ਸਿੰਘ ਖਾਲਸਾ ਤੋਂ ਖਫਾ ਨੇ, ਉਹ ਵੀ ਜਿਹੜੇ ਖਫਾ ਹੋਈ ਜਾਓ, ਮਾਰੀ ਜਾਓ ਕੰਧਾਂ ਵਿੱਚ ਟੱਕਰਾਂ। ਤੇ ਜਿਹੜੇ ਅੱਜ ਮੈਨੂੰ ਆ ਬੋਲਦੇ ਜੀ ਤੁਹਾਨੂੰ ਪੰਜਾਬੀ ਨਹੀਂ ਬੋਲਣੀ ਆਉਂਦੀ, ਤੁਹਾਨੂੰ ਫਲਾਨਾ ਨਹੀਂ ਬੋਲਣਾ, ਤੂੰ ਆਪਦਾ ਗਲਾ ਠੀਕ ਕਰਾ। ਮੈਂ ਇੱਥੇ ਤੁਹਾਨੂੰ ਇੱਕ ਸ਼ਬਦ ਕਹਿਣਾ ਸੀ, ਪਰ ਉਹ ਮੈਂ ਹੁਣ ਨਹੀਂ ਕਹਿ ਸਕਦਾ। ਹਰੇਕ ਬੰਦੇ ਦੀ ਪ੍ਰੋਬਲਮ ਹੁੰਦੀ ਆ ਕੋਈ ਨਾ ਕੋਈ। ਤੁਸੀਂ ਕਿੰਨੀ ਕੁ ਸ਼ੁੱਧ ਪੰਜਾਬੀ ਬੋਲਦੇ ਹੋ, ਤੁਸੀਂ ਕਿੰਨੇ ਕੁ ਮਨਾਰੇ ਢਾਹ ਦਿੱਤੇ, ਕਿੰਨਾ ਕੁ ਤੁਸੀਂ ਸਿੱਖੀ ਦਾ ਪ੍ਰਚਾਰ ਕਰ ਦਿੱਤਾ, ਕਿੰਨਾ ਕੁ ਤੁਸੀਂ ਹੈਗੇ ਹੋ, ਪਤਾ ਨਹੀਂ ਕਿਹਦੇ ਟੱਟੂ ਹੋ, ਕਿਹਦੇ ਤੁਸੀਂ ਭਾੜੇ ਦੇ ਜਿਹੜੇ ਖਰੀਦੇ ਹੋਏ ਹੋ, ਬਾਦਲਾਂ ਦੇ ਹੋ ਜਾਂ RSS ਦੇ ਹੋ ਜਾਂ ਪਤਾ ਨਹੀਂ ਕਿਹਦੇ ਹੋ ਤੁਸੀਂ, ਤੁਹਾਡਾ ਹੀ ਨਹੀਂ ਪਤਾ ਲੱਗਦਾ ਤੁਹਾਡੇ ਲੋਕਾਂ ਦਾ। ਅੱਜ ਤਾਂ ਇੱਕ ਸਿੱਧਾ ਹੋ ਕੇ ਜਿਹੜਾ ਚੈਲੰਜ ਕਰਦੇ ਆ ਤੁਹਾਨੂੰ, ਕਬੂਲ ਕਰੋ ਸਾਡਾ। ਅਸੀਂ ਤਾਂ ਕਹਿੰਦੇ ਆ ਕਿ ਬਾਦਲ ਕਹਿੰਦੇ ਲਾੜਿਆਂ ਨੇ ਗਰਕ ਕੀਤਾ ਸਿੱਖ ਕੌਮ ਦਾ ਬੇੜਾ। ਅਸੀਂ ਤਾਂ ਕਹਿੰਦੇ ਆ ਉਸ ਤੋਂ ਬਾਅਦ ਹੁਣ ਸਿਮਰਨਜੀਤ ਮਾਨ ਚੱਲ ਪਿਆ। ਅਸੀਂ ਤਾਂ ਕਹਿੰਦੇ ਆ ਕਿ ਸ਼੍ਰੋਮਣੀ ਕਮੇਟੀ ਨੇ ਭੱਠਾ ਬਿਠਾਇਆ ਸਿੱਖ ਕੌਮ ਦਾ। ਸਿੱਧੇ ਹੋਣਾ ਪਊ ਤੁਹਾਨੂੰ, ਫੇਰ ਜਾ ਕੇ ਤੁਸੀਂ ਲੋਟ ਹੋਣਾ। ਤੁਸੀਂ ਲੋਕਾਂ ਨੇ ਮਖੌਲ ਬਣਾ ਛੱਡਿਆ ਜਣੇ ਖਣੇ ਨੇ। ਸਿੱਖੀ ਦਾ ਹਰੇਕ ਦਾਅਵੇਦਾਰ ਬਣਿਆ ਬੈਠਾ ਵੀ ਪਤਾ ਨਹੀਂ ਮੇਰੇ ਕੋਲ ਹੀ ਗਿਆਨ ਆ ਸਾਰਾ ਕੁਛ, ਮੈਂ ਹੀ ਜੇ ਚਾਰ ਕਿਤਾਬਾਂ ਪੜ੍ਹ ਗਿਆ ਜਾਂ ਕੁਛ YouTube ਤੋਂ ਮਾੜਾ ਮੋਟਾ ਸਰਚ ਕਰਕੇ ਕੁਛ ਸਿੱਖ ਲਿਆ, ਪਤਾ ਨਹੀਂ ਮੈਨੂੰ ਪਤਾ ਕਿੰਨਾ ਕੁ ਗਿਆਨ ਆ ਗਿਆ। ਤੇ ਮੈਂ ਮੇਰੇ ਭਰਾਵਾਂ ਨੂੰ ਬੇਨਤੀ ਕਰਦਾ, ਜਿਹੜੇ ਸਤਿਕਾਰਯੋਗ ਨੇ, ਜਿਹੜੇ ਵੀਡੀਓ ਨੂੰ ਪਿਆਰ ਦਿੰਦੇ ਨੇ, ਜਿਹੜੇ ਮੈਨੂੰ ਪਿਆਰ ਦਿੰਦੇ ਨੇ, ਜਿਹੜੇ ਵੀਡੀਓ ਨੂੰ ਲਾਇਕ ਤੇ ਸ਼ੇਅਰ ਵੱਡੀ ਗਿਣਤੀ ਵਿੱਚ ਕਰਦੇ, ਮੇਰੀਆਂ ਭੈਣਾਂ, ਮੇਰੀਆਂ ਮਾਵਾਂ ਤੇ ਸਾਡੇ ਨੌਜਵਾਨ ਵਰਗ, ਨੌਜਵਾਨ ਵੀਰ ਆ, ਸਾਡੇ ਬਜ਼ੁਰਗ ਬਾਪੂ, ਜਿੰਨੇ ਵੀ ਨੌਜਵਾਨ ਸੁਣਦੇ ਆ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਗਾ, ਸਾਰੇ ਜਿੰਨੇ ਵੀ ਸਰੋਤੇ ਨੇ। ਤੁਸੀਂ ਵੇਖਦੇ ਹੋ PUNJABI VIRSA TV, ਮੈਂ ਹਾਂ ਮੱਖਣ ਸਿੰਘ ਉੱਭਾ।